ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ Maska chaska ਤੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਤਿੱਬੜੀ ਰੋਡ ਤੇ ਆਏ ਹਾਂ ਕਿਉਂਕਿ ਤਿੱਬੜੀ ਰੋਡ ਦੇ ਉੱਤੇ ਇੱਕ ਚੌਂਕ ਬਣਿਆ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਆਮ ਤੌਰ ਤੇ ਕਿਹਾ ਜਾਂਦਾ ਵਾ ਕਿ ਜਾਮ ਬਹੁਤ ਲੱਗ ਰਿਹਾ। ਪਰ ਪਿਛਲੇ ਦਿਨੀ ਬਹੁਤ ਸਾਰੇ ਸ਼ਹਿਰ ਦੇ ਲੋਕਾਂ ਨੇ, ਈਵਨ ਕਿ ਹਲਕਾ ਵਿਧਾਇਕ ਨੇ ਵੀ ਇਹ ਕਿਹਾ ਕਿ ਜਿਹੜਾ ਜਾਮ ਦਾ ਮੇਜਰ ਕਾਰਨ ਕੀ ਹੈ, ਕਰੋਚਮੈਂਟ, ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਉਹ ਆ। ਤੁਸੀਂ ਦੇਖ ਸਕਦੇ ਜੀ ਕਿ ਅਸੀਂ HDFC bank ਦੇ ਬਾਹਰ ਖੜੇ ਆ। ਇੱਥੇ ਤੁਸੀਂ ਇਹ ਵੀ ਦੇਖ ਸਕਦੇ ਕਿ ਜਿਹੜੀਆਂ ਗੱਡੀਆਂ ਨੇ ਤੇ ਮੋਟਰਸਾਈਕਲ ਉਹ ਕਿੱਥੋਂ ਤੱਕ ਪਾਰਕ ਹੋਏ ਨੇ, ਤੇ ਜੇ ਕੱਲ ਨੂੰ ਜਾਮ ਜਿਹੜਾ ਉਹ ਮੇਜਰ ਇਹਨਾਂ ਕਾਰਨਾਂ ਕਰਕੇ। ਦੂਜੇ ਬੰਨੇ ਤੁਸੀਂ ਦੇਖ ਸਕਦੇ ਜਿਹੜੇ ਥੜੇ ਬਣੇ ਨੇ ਉਹ ਲਗਭਗ 4 ਤੋਂ 5 ਫੁੱਟ ਉੱਚੇ ਨੇ ਤੇ ਉਹਨਾਂ ਦੇ ਅੱਗੇ ਬਕਾਇਦਾ ਕਹਿ ਸਕਦੇ ਹਾਂ ਕਿ ਲੋਹੇ ਦਾ ਇੱਕ ਜੰਗਲਾ ਲਾਇਆ ਗਿਆ ਕਿ ਕੋਈ ਵੀ ਉੱਥੇ ਪਾਰਕਿੰਗ ਨਾ ਕਰ ਸਕੇ। ਹਾਂ, ਲੋਕ ਸੜਕ ਦੇ ਵਿੱਚ ਪਾਰਕਿੰਗ ਕਰ ਲੈਣ, ਪਰ ਜਿਹੜੇ ਕੰਮ ਕਰਨ ਇਹਨਾਂ ਆਫਿਸ ਦੇ ਵਿੱਚ ਆਉਂਦੇ ਉਹ ਇੱਥੇ ਪਾਰਕਿੰਗ ਨਾ ਕਰ ਸਕਣ। ਬਾਕੀ ਦੂਜੇ ਪਾਸੇ ਜਿੰਨੇ ਵੀ ਦੁਕਾਨਦਾਰ ਨੇ, ਕੋਈ ਇੱਕ ਦੋ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਜਿਹੜੇ ਉੱਚੇ ਥੜੇ ਬਣਾਏ ਨੇ, ਉਹਨਾਂ ਥੜਿਆਂ ਦੇ ਉੱਤੇ ਪਾਰਕਿੰਗ ਜਿਹੜੀ ਉਹ ਬਿਲਕੁਲ ਨਹੀਂ ਹੋ ਸਕਦੀ। ਤੇ ਸੋ ਤੁਸੀਂ ਇਹ ਮਗਰ ਵੀ ਦੇਖ ਸਕਦੇ ਜੇ ਕਿ ਬਹੁਤ ਸਾਰੇ ਦੁਕਾਨਦਾਰ ਨੇ ਜਿਨ੍ਹਾਂ ਨੇ ਸ਼ੈੱਡ ਵੀ ਵਧਾਏ ਨੇ। ਸੋ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਜੇ ਤੁਸੀਂ ਇਹ ਸਾਰੇ ਹੀ ਅਕਰੋਚਮੈਂਟ ਜੇ ਹਟਾਓਗੇ ਤੇ ਤਾਂ ਹੀ ਜਿਹੜਾ ਸੁਚਾਰੂ ਢੰਗ ਨਾਲ ਜਿਹੜੀ ਟ੍ਰੈਫਿਕ ਉਹ ਜਾਏਗੀ, ਕਿਉਂਕਿ ਇਹਨਾਂ ਦੇ ਉੱਤੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਵਿਭਾਗ ਕਾਰਵਾਈ ਕਰਨ ਤੋਂ ਡਰਦਾ ਵਾ। ਇਹਦਾ ਕਾਰਨ ਹੁਣ ਵਿਭਾਗ ਹੀ ਦੱਸ ਸਕਦਾ। ਅਸੀਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਵੀ ਗੱਲ ਕਰਾਂਗੇ, ਈਓ ਗੁਰਦਾਸਪੁਰ ਨਾਲ ਵੀ ਗੱਲ ਕਰਾਂਗੇ। ਤੁਸੀਂ ਦੂਜੀ ਸਾਈਡ ਤੇ ਵੀ ਦੇਖ ਸਕਦੇ ਜੇ ਕਿ ਸਾਰੇ ਪਾਸੇ ਇਹੋ ਹੀ ਹਾਲਾਤ ਨੇ। ਗੱਡੀਆਂ ਜਿਹੜੀਆਂ ਉਹ ਸੜਕ ਦੇ ਉੱਤੇ ਨੇ ਤੇ ਜਿਹੜਾ ਜਾਮ ਆ ਬਿਲਕੁਲ ਲੱਗ ਰਿਹਾ। ਦੁਕਾਨਦਾਰ ਕੋ ਲੋਕ ਸਮਾਨ ਲੈਣ ਜਾਂਦੇ ਆ, ਪਰ ਜਿਹੜੀ ਗੱਡੀ ਆ ਉਹ ਸੜਕ ਦੇ ਉੱਤੇ ਪਾਰਕ ਕਰਦੇ ਆ। ਸੋ ਅਸੀਂ ਸਾਰੇ ਵਿਭਾਗਾਂ ਨਾਲ ਗੱਲ ਕਰਕੇ ਉਹਨਾਂ ਨੂੰ ਦੱਸਾਂਗੇ ਕਿ ਇਹ ਜਿਹੜੇ ਅਕਰੋਚਮੈਂਟ ਆ, ਜਿਹੜੇ ਕਬਜ਼ੇ ਆ, ਉਹ ਕਦੋਂ ਤੱਕ ਹਟਾਏ ਜਾਣਗੇ। ਧੰਨਵਾਦ।